ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਆਪਾਂ ਜੇ ਗੱਲ ਕਰੀਏ ਤਾਂ ਅੱਜ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੇ ਘਰੇ ਅੱਜ CM ਭਗਵੰਤ ਮਾਨ ਦੀ ਧਰਮ ਪਤਨੀ ਜਿਹੜੇ ਕਿ ਗੁਰਪ੍ਰੀਤ ਕੌਰ ਆ, ਉਹ ਇੱਥੇ ਪਹੁੰਚ ਰਹੇ ਨੇ। ਡਾਕਟਰ ਗੁਰਪ੍ਰੀਤ ਕੌਰ ਥੋੜ੍ਹੇ ਟਾਈਮ ਤੱਕ ਜਿਹੜਾ ਇੱਥੇ ਉਹ ਪਹੁੰਚਣਗੇ ਤੇ ਉਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਚੰਦ ਮਿੰਟਾਂ ਦੇ ਵਿੱਚ ਪਹੁੰਚਣਗੇ। ਅ, ਵਿਧਾਇਕ ਅੰਮ੍ਰਿਤਪਾਲ ਸਿੰਘ ਅ, ਜਿਹੜੇ ਸੁਖਾਨੰਦ ਆ, ਉਹਨਾਂ ਦੇ ਘਰ ਜਦੋਂ ਪੁੱਤਰ ਦੀ ਦਾਤ ਬਖਸ਼ੀ ਸੀਗੀ ਤੇ ਉਸ ਨੂੰ ਲੈ ਕੇ ਅੱਜ ਇੱਕ ਛੋਟੀ ਜਿਹੀ ਪਾਰਟੀ ਦਾ ਅਰੇਂਜਮੈਂਟ ਕੀਤਾ ਗਿਆ। ਅ, ਸੂਤਰਾਂ ਦੇ ਹਵਾਲੇ ਤੋਂ ਇਹੀ ਖਬਰ ਆ ਕਿ ਉਸੇ ਕਰਕੇ ਜਿਹੜਾ ਇੱਥੇ ਉਹ ਪਹੁੰਚ ਰਹੇ ਨੇ। ਲਗਾਤਾਰ ਤੁਹਾਨੂੰ ਜਿਹੜੀਆਂ ਇਹ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਇੱਥੇ ਇਸ ਟਾਈਮ ਵਿਧਾਇਕ ਅ, ਮ- ਨਿਹਾਲ ਸਿੰਘ ਵਾਲਾ ਤੋਂ ਬਿਲਾਸਪੁਰ, ਉਹ ਵੀ ਇੱਥੇ ਮੌਜੂਦ ਨੇ। ਜੇ ਆਪਾਂ ਗੱਲ ਕਰੀਏ ਲਾਡੀ ਢੌਂਸਾ ਜਿਹੜੇ ਕਿ ਉਹ ਵੀ ਇੱਥੇ ਮੌਜੂਦ ਨੇਗੇ। ਥੋੜ੍ਹੇ ਟਾਈਮ ਤੱਕ ਜਿਹੜੇ ਕਿ ਅ, ਧਰਮ ਪਤਨੀ ਜਿਹੜੇ ਕਿ CM ਭਗਵੰਤ ਮਾਨ ਦੇ, ਉਹ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਚਹਿਲ ਪਹਿਲ ਵਧੀ ਹੋਈ ਹੈ ਤੇ ਜਿਹੜੀ ਇੱਥੇ ਅ, ਜਿਹੜਾ ਕਿ ਪੁਲਿਸ ਫੋਰਸ ਨਾਲ ਤੈਨਾਤੀ ਜਿਹੜੀ ਉਹ ਵਧਾ ਦਿੱਤੀ ਗਈ ਹੈ। ਲਗਾਤਾਰ ਤੁਸੀਂ ਸਾਡੇ ਨਾਲ ਤੁਸੀਂ ਜੁੜੇ ਰਹਿਣਾ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅੱਜ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਘਰੇ ਜਿਹੜੇ ਕਿ ਧਰਮ ਪਤਨੀ ਪਹੁੰਚ ਰਹੇ ਨੇ ਭਗਵੰਤ ਮਾਨ ਦੀ ਤੇ ਅ, ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ। ਇਸ ਟਾਈਮ ਜਿਹੜੇ ਕਿ ਅ, ਡਾਕਟਰ ਗੁਰਪ੍ਰੀਤ ਕੌਰ ਆ, ਉਹ ਅ, ਇੱਥੇ ਘਰ 'ਚ ਮੌਜੂਦ ਨੇ, ਜਿਹੜਾ ਕਿ ਲਗਾਤਾਰ ਉੱਥੇ ਜੇ ਆਪਾਂ ਦੱਸ ਦਈਏ ਤਾਂ ਵਿਧਾਇਕ ਬਿਲਾਸਪੁਰ ਮਨਜੀਤ ਸਿੰਘ ਬਿਲਾਸਪੁਰ ਇੱਥੇ ਮੌਜੂਦ ਨੇ ਤੇ ਦਵਿੰਦਰ ਸਿੰਘ ਲਾਡੀ ਢੌਂਸ ਜਿਹੜੇ ਹਲਕਾ ਧਰਮਕੋਟ ਤੋਂ ਐਮਐਲਏ ਨੇ, ਉਹ ਇੱਥੇ ਮੌਜੂਦ ਨੇ ਤੇ ਵਿਧਾਇਕ ਅੰਮ੍ਰਿਤਪਾਲ ਸਿੰਘ ਦੀ ਧਰਮ ਪਤਨੀ ਉਹਨਾਂ ਨੂੰ ਵੈਲ welcome ਕਿਹਾ।